ਆਓ ਫਿਰ ਆਪਾਂ ਮੇਰੀਆਂ ਲਿਖੀਆਂ ਹੋਈਆਂ ਰਚਨਾਵਾਂ ਤੇ ਸਾਂਝ ਪਾਈਏ। ਕੁਦਰਤ ਨੇ ਦੁਨੀਆ ਬਣਾਈ, ਧਰਤੀ ਤੇ ਆਣ ਵਸਾਈ। ਕੁਦਰਤ ਨੇ ਦੁਨੀਆ ਬਣਾਈ, ਧਰਤੀ ਤੇ ਆਣ ਵਸਾਈ। ਇੱਥੇ ਪੈਦਾ ਹੋਇਆ ਕੋਈ ਆਪਣੇ ਆਪ ਨਾ। ਇੱਕ ਧਰਤੀ ਸਾਡੀ ਮਾਂ, ਇੱਕ ਜਨਮ ਦੇਣ ਵਾਲੀ ਮੇਰੀ ਮਾਂ, ਇੱਕ ਬੋਲੀ ਸਾਡੀ ਪੰਜਾਬੀ, ਆਖਾਂ ਉਹਨੂੰ ਵੀ ਮੈਂ ਮਾਂ। ਇੱਕ ਬੋਲੀ ਸਾਡੀ ਪੰਜਾਬੀ, ਆਖਾਂ ਉਹਨੂੰ ਵੀ ਮੈਂ ਮਾਂ। ਘਰੋਂ ਕੱਢੀ ਜਾਂਦੇ ਆਪਾਂ ਆਪਣੀ ਹੀ ਮਾਂ ਨੂੰ, ਹੋਰਾਂ ਪਿੱਛੇ ਲੱਗ ਭੁੱਲੇ ਆਪਣੀ ਜ਼ਬਾਨ ਨੂੰ। ਘਰੋਂ ਕੱਢੀ ਜਾਂਦੇ ਆਪਾਂ ਆਪਣੀ ਹੀ ਮਾਂ ਨੂੰ, ਹੋਰਾਂ ਪਿੱਛੇ ਲੱਗ ਭੁੱਲੇ ਆਪਣੀ ਹੀ ਜ਼ਬਾਨ ਨੂੰ। ਸਭ ਨਾਲੋਂ ਚੰਗੀ ਹੁੰਦੀ ਏ ਬੋਹੜ ਦੀ ਏ ਛਾਂ। ਇੱਕ ਧਰਤੀ ਸਾਡੀ ਮਾਂ, ਇੱਕ ਜਨਮ ਦੇਣ ਵਾਲੀ ਮੇਰੀ ਮਾਂ, ਇੱਕ ਬੋਲੀ ਸਾਡੀ ਪੰਜਾਬੀ, ਆਖਾਂ ਉਹਨੂੰ ਵੀ ਮੈਂ ਮਾਂ। ਸਾਂਭ ਕੇ ਰੱਖਣਾ ਜ਼ਰੂਰੀ ਧਰਤੀ ਤੇ ਹਰਿਆਲੀ ਨੂੰ, ਧਿਆਨ ਪੂਰਾ ਦੇਣਾ ਚਾਹੀਦਾ ਬਾਗ ਦੇ ਮਾਲੀ ਨੂੰ। ਸਾਂਭ ਕੇ ਰੱਖਣਾ ਜ਼ਰੂਰੀ ਧਰਤੀ ਤੇ ਹਰਿਆਲੀ ਨੂੰ, ਧਿਆਨ ਪੂਰਾ ਦੇਣਾ ਚਾਹੀਦਾ ਬਾਗ ਦੇ ਮਾਲੀ ਨੂੰ। ਧਰਤੀ ਤੇ ਦੁਨੀਆ ਬਚ ਸਕਦੀ ਏ ਤਾਂ, ਇੱਕ ਧਰਤੀ ਸਾਡੀ ਮਾਂ, ਇੱਕ ਜਨਮ ਦੇਣ ਵਾਲੀ ਮੇਰੀ ਮਾਂ, ਇੱਕ ਬੋਲੀ ਸਾਡੀ ਪੰਜਾਬੀ, ਆਖਾਂ ਉਹਨੂੰ ਵੀ ਮੈਂ ਮਾਂ। ਇੱਕ ਬੋਲੀ ਸਾਡੀ ਪੰਜਾਬੀ, ਆਖਾਂ ਉਹਨੂੰ ਵੀ ਮੈਂ ਮਾਂ। ਅੱਜ ਮਾਂ ਦੇ ਪਿਆਰ ਨੂੰ ਅਸੀਂ ਭੁੱਲ ਗਏ, ਬੋਲੀ ਆਪਣੀ ਪੰਜਾਬੀ ਨੂੰ ਵੇਚ ਮੁੱਲ ਗਏ। ਅੱਜ ਮਾਂ ਦੇ ਪਿਆਰ ਨੂੰ ਅਸੀਂ ਭੁੱਲ ਗਏ, ਬੋਲੀ ਆਪਣੀ ਪੰਜਾਬੀ ਨੂੰ ਉਹ ਵੇਚ ਮੁੱਲ ਗਏ। ਬੱਚੇ ਨੂੰ ਪੜ੍ਹਨ ਪਾਉਣ ਵਾਸਤੇ ਲੱਭ ਲਈ ਨਵੀਂ ਥਾਂ। ਇੱਕ ਧਰਤੀ ਸਾਡੀ ਮਾਂ, ਇੱਕ ਜਨਮ ਦੇਣ ਵਾਲੀ ਮੇਰੀ ਮਾਂ, ਇੱਕ ਬੋਲੀ ਸਾਡੀ ਪੰਜਾਬੀ, ਆਖਾਂ ਉਹਨੂੰ ਵੀ ਮੈਂ ਮਾਂ। ਜੇ ਮਾਂ ਨੇ ਜਨਮ ਦਿਖਾਇਆ, ਤਾਂਹੀਓਂ ਮੱਲ੍ਹੀ ਇੱਥੋਂ ਤੱਕ ਕੇ ਆਇਆ। ਜੇ ਮਾਂ ਨੇ ਜਨਮ ਦਿਖਾਇਆ, ਤਾਂਹੀਓਂ ਮੱਲ੍ਹੀ ਇੱਥੋਂ ਤੱਕ ਕੇ ਆਇਆ। ਤੈਨੂੰ ਲਿਖ ਗੀਤਾਂ ਵਿੱਚ ਸਿਫ਼ਤ ਕਰਾਂ ਮੈਂ ਤੇਰੀ ਮਾਂ। ਇੱਕ ਧਰਤੀ ਸਾਡੀ ਮਾਂ, ਇੱਕ ਜਨਮ ਦੇਣ ਵਾਲੀ ਮੇਰੀ ਮਾਂ, ਇੱਕ ਬੋਲੀ ਸਾਡੀ ਪੰਜਾਬੀ, ਆਖਾਂ ਉਹਨੂੰ ਵੀ ਮੈਂ ਮਾਂ। ਇੱਕ ਬੋਲੀ ਸਾਡੀ ਪੰਜਾਬੀ, ਆਖਾਂ ਉਹਨੂੰ ਵੀ ਮੈਂ ਮਾਂ। ਸੋ ਦੋਸਤੋ, ਕਿੱਦਾਂ ਲੱਗੀ ਤੁਹਾਨੂੰ ਮੇਰੀ ਇਹ ਰਚਨਾ? ਥੱਲੇ ਕਮੈਂਟ ਕਰਕੇ ਤੁਸੀਂ ਲਾਈਵ ਚੈਟ ਦੇ ਵਿੱਚ ਜ਼ਰੂਰ ਦੱਸਣਾ। ਮੰਜ਼ਲ ਦੇ ਮੱਥੇ ਦੇ ਉੱਤੇ ਤਖਤੀ ਲੱਗਦੀ ਉਹਨਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨਕਸ਼ਾ ਆਪਣੇ ਸਫ਼ਰਾਂ ਦਾ। ਬੇਹਿੰਮਤੇ ਨੇ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਉੱਗਣ ਵਾਲੇ ਉੱਗ ਹੀ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਉੱਗਣ ਵਾਲੇ ਉੱਗ ਹੀ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ।
ਸੋ ਦੋਸਤੋ, ਇਹ ਇੱਕ ਸ਼ੇਅਰ ਸੀਗਾ। ਸੋ ਅੱਗੇ ਆਪਾਂ ਇੱਕ ਰਚਨਾ ਤੁਹਾਡੇ ਨਾਲ ਹੋਰ, ਇੱਕ ਸ਼ੇਅਰ ਤੁਹਾਡੇ ਨਾਲ ਹੋਰ। ਜੇ ਬਹੁਤੇ ਨਹੀਂਓ ਤਾਂ ਥੋੜ੍ਹੇ ਮਿੱਤਰੋ, ਜੋ ਰਾਹੀ ਬਣਨ ਨਾ ਰੋੜੇ ਮਿੱਤਰੋ। ਜੇ ਬਹੁਤੇ ਨਹੀਂਓ ਤਾਂ ਥੋੜ੍ਹੇ ਮਿੱਤਰੋ, ਜੋ ਰਾਹੀ ਬਣਨ ਨਾ ਰੋੜੇ ਮਿੱਤਰੋ। ਬੇਮਤਲਬ ਰੱਖੀਏ ਨਾ ਫਜ਼ੂਲ ਹੋਣੇ ਚਾਹੀਦੇ, ਪਰ ਜ਼ਿੰਦਗੀ 'ਚ ਬੰਦੇ ਦੇ ਅਸੂਲ ਹੋਣੇ ਚਾਹੀਦੇ। ਉਹ ਬਹੁਤਾ ਕੀਤਾ ਗੁੱਸਾ ਵੀ ਅਕਲਾਂ ਨੂੰ ਖਾ ਜਾਂਦਾ, ਬਹੁਤਾ ਕੀਤਾ ਗੁੱਸਾ ਵੀ ਅਕਲਾਂ ਨੂੰ ਖਾ ਜਾਂਦਾ। ਹਸਮੁਖ ਹੋਵੇ ਜਿਹੜਾ ਉਹ ਹਰ ਮਨ ਨੂੰ ਭਾ ਜਾਂਦਾ। ਉਹ ਕੁਝ ਮਿੰਟਾਂ ਦਾ ਗੁੱਸਾ ਤੋੜ ਜੇ ਯਾਰੀ ਉਮਰਾਂ ਦੀ, ਉਹੀ ਸਿਆਣਾ ਜੋ ਗੁੱਸੇ 'ਤੇ ਕਾਬੂ ਪਾ ਜਾਂਦਾ। ਇਸੇ ਲਈ ਮਾਈਂਡ ਸਾਡੇ ਕੂਲ ਹੋਣੇ ਚਾਹੀਦੇ, ਪਰ ਜ਼ਿੰਦਗੀ 'ਚ ਬੰਦੇ ਦੇ ਅਸੂਲ ਹੋਣੇ ਚਾਹੀਦੇ, ਪਰ ਜ਼ਿੰਦਗੀ 'ਚ ਬੰਦੇ ਦੇ ਅਸੂਲ ਹੋਣੇ ਚਾਹੀਦੇ। ਸੋ ਦੋਸਤੋ, ਅੱਗੇ ਹੈ ਸ਼ੇਅਰ। ਇੰਨਾ ਵੀ ਅਮੀਰ ਨਹੀਂ ਕਿ ਐਸ਼ ਕਰ ਸਕਾਂ, ਇੰਨਾ ਵੀ ਗਰੀਬ ਨਹੀਂ ਕਿ ਭੁੱਖਾ ਮਰ ਸਕਾਂ। ਇੰਨਾ ਵੀ ਦਲੇਰ ਨਹੀਂ ਕਿ ਕਿਸੇ ਨਾਲ ਲੜ ਸਕਾਂ, ਇੰਨਾ ਵੀ ਕਮਜ਼ੋਰ ਨਹੀਂ ਕਿ ਕਿਸੇ ਦੀ ਜਰ ਸਕਾਂ। ਮੈਂ ਜੋ ਕੁਝ ਹਾਂ ਬਸ ਠੀਕ ਹਾਂ, ਕੋਸ਼ਿਸ਼ ਕਰਾਂਗਾ ਕਿ ਕੁਝ ਨਾ ਕੁਝ ਕਰ ਸਕਾਂ, ਕੋਸ਼ਿਸ਼ ਕਰਾਂਗਾ ਕਿ ਕੁਝ ਨਾ ਕੁਝ ਕਰ ਸਕਾਂ। ਜ਼ਿਆਦਾ ਹੱਸੀਏ ਤਾਂ ਲੋਕ ਗਵਾਰ ਸਮਝਣ, ਚੁੱਪ ਰਹੀਏ ਤਾਂ ਲੋਕ ਬਿਮਾਰ ਸਮਝਣ। ਜ਼ਿਆਦਾ ਹੱਸੀਏ ਤਾਂ ਲੋਕ ਗਵਾਰ ਸਮਝਣ, ਚੁੱਪ ਰਹੀਏ ਤਾਂ ਲੋਕ ਬਿਮਾਰ ਸਮਝਣ। ਮੈਂ ਰਹਿੰਦਾ ਮਸਤ ਆਪਣੇ ਆਪ ਵਿੱਚ, ਲੋਕੀ ਪਤਝੜ ਭਾਵੇਂ ਬਹਾਰ ਸਮਝਣ, ਲੋਕੀ ਪਤਝੜ ਭਾਵੇਂ ਬਹਾਰ ਸਮਝਣ। ਕਦੀ ਆਪਣੀ ਹੱਸੀ 'ਤੇ ਵੀ ਆਉਂਦਾ ਹੈ ਗੁੱਸਾ, ਤੇ ਕਦੀ ਜੱਗ ਨੂੰ ਹਸਾਉਣ ਨੂੰ ਜੀਅ ਕਰਦਾ। ਕਦੇ ਰੋਂਦਾ ਨਹੀਂ ਦਿਲ ਕਿਸੇ ਦੀ ਮੌਤ ਉੱਤੇ, ਤੇ ਕਦੇ ਐਵੇਂ ਹੀ ਰੋਣ ਨੂੰ ਜੀਅ ਕਰਦਾ। ਕਦੀ ਅਜਨਬੀ ਦਾ ਸਾਥ ਵੀ ਲੱਗਦਾ ਚੰਗਾ, ਤੇ ਕਦੇ ਆਪਣੇ ਵੀ ਲੱਗਦੇ ਬੇਗਾਨੇ ਜਿਹੇ। ਕਦੀ ਮੰਗਦਾ ਦਿਲ ਇੱਕ ਹੋਰ ਉਮਰ, ਕਦੇ ਇਹ ਵੀ ਮਿਟਾਉਣ ਨੂੰ ਜੀਅ ਕਰਦਾ। ਸੋ ਦੋਸਤੋ, ਇਹ ਸੀ ਚੰਦ ਕੁ ਸ਼ੇਅਰ ਤੁਹਾਡੇ ਨਾਲ ਸਾਂਝੇ ਕੀਤੇ। ਹੁਣ ਅੱਗੇ ਆਪਣੀ ਇੱਕ ਹੋਰ ਰਚਨਾ ਜਿਹੜੀ ਲਿਖੀ ਸੀ ਆਪਾਂ 12/1/2010 ਦੀ ਲਿਖੀ ਹੋਈ ਨੇ, ਸੋ ਉਹ ਤੁਹਾਡੇ ਨਾਲ ਜਿਹੜੀ ਆਪਾਂ ਸਾਂਝੀ ਕਰਨ ਜਾ ਰਹੇ ਹਾਂ।
ਬੰਦੇ ਪਸ਼ੂ ਪੰਛੀ ਉਸ ਰੱਬ ਦੇ ਬਣਾਏ ਹੋਏ ਨੇ, ਫੁੱਲ ਦਰਖਤ ਬੂਟੇ ਉਹਨੇ ਧਰਤੀ ਤੇ ਉਗਾਏ ਹੋਏ ਨੇ। ਬੰਦੇ ਪਸ਼ੂ ਪੰਛੀ ਉਸ ਰੱਬ ਦੇ ਬਣਾਏ ਹੋਏ ਨੇ, ਫੁੱਲ ਦਰਖਤ ਬੂਟੇ ਉਹਨੇ ਧਰਤੀ ਤੇ ਉਗਾਏ ਹੋਏ ਨੇ। ਬੰਦਾ ਐਵੇਂ ਮੇਰੀ ਮੇਰੀ ਕਰਦਾ ਰਹਿੰਦਾ ਏ, ਜਿੱਥੇ ਰੱਖੇ ਮਾਲਕ ਉੱਥੇ ਰਹਿਣਾ ਪੈਂਦਾ ਏ, ਜਿੱਥੇ ਰੱਖੇ ਮਾਲਕ ਉੱਥੇ ਰਹਿਣਾ ਪੈਂਦਾ ਏ। ਉਹਨੇ ਜਨਮ ਦੇਣਾ, ਉਹਨੇ ਲੈ ਜਾਣਾ ਏ, ਬੰਦਾ ਆਇਆ ਪੰਛੀਆਂ ਵਾਂਗ ਚੁਗਣ ਦਾਣਾ ਏ। ਉਹਨੇ ਜਨਮ ਦੇਣਾ, ਉਹਨੇ ਲੈ ਜਾਣਾ ਏ, ਬੰਦਾ ਆਇਆ ਪੰਛੀਆਂ ਵਾਂਗ ਚੁਗਣ ਦਾਣਾ ਏ। ਮਾੜੇ ਕੰਮ ਨਾ ਕਰੀਏ, ਦੁੱਖ ਸਹਿਣਾ ਪੈਂਦਾ ਏ, ਜਿੱਥੇ ਰੱਖੇ ਮਾਲਕ ਉੱਥੇ ਰਹਿਣਾ ਪੈਂਦਾ ਏ, ਜਿੱਥੇ ਰੱਖੇ ਮਾਲਕ ਉੱਥੇ ਰਹਿਣਾ ਪੈਂਦਾ ਏ। ਕੋਈ ਮਹਿਲਾਂ ਦੇ ਵਿੱਚ ਰਹਿੰਦਾ ਏ, ਕੋਈ ਕੁੱਲੀ ਬਣਾ ਕੇ ਬਹਿੰਦਾ ਏ। ਕੋਈ ਮਹਿਲਾਂ ਦੇ ਵਿੱਚ ਰਹਿੰਦਾ ਏ, ਕੋਈ ਕੁੱਲੀ ਬਣਾ ਕੇ ਬਹਿੰਦਾ ਏ। ਸਭ ਨੂੰ ਰੱਬ ਦਾ ਸ਼ੁਕਰੀਆ ਕਹਿਣਾ ਪੈਂਦਾ ਏ, ਜਿੱਥੇ ਰੱਖੇ ਮਾਲਕ ਉੱਥੇ ਰਹਿਣਾ ਪੈਂਦਾ ਏ, ਜਿੱਥੇ ਰੱਖੇ ਮਾਲਕ ਉੱਥੇ ਰਹਿਣਾ ਪੈਂਦਾ ਏ। ਘਾਟੇ ਨਫੇ ਬੰਦੇ ਨੂੰ ਪੈਂਦੇ ਰਹਿੰਦੇ ਨੇ, ਦੁੱਖ ਸੁੱਖ ਜ਼ਿੰਦਗੀ 'ਚ ਆਉਂਦੇ ਰਹਿੰਦੇ ਨੇ। ਫੁੱਲ ਨੂੰ ਵੀ ਟਾਹਣੀ ਨਾਲੋਂ ਲੈਣਾ ਪੈਂਦਾ ਏ, ਜਿੱਥੇ ਰੱਖੇ ਮਾਲਕ ਉੱਥੇ ਰਹਿਣਾ ਪੈਂਦਾ ਏ। ਬਹੁਤਾ ਟਾਈਮ ਕਿਸੇ ਦਾ ਏ ਖਾ ਨਹੀਂ ਹੋ ਸਕਦੇ, ਨਾਲ ਠੱਗੀਆਂ ਦੇ ਮਹਿਲ ਬਣਾ ਨਹੀਂ ਹੋ ਸਕਦੇ। ਤਕੜੇ ਨੂੰ ਤੀਰਥਾ ਇੱਕ ਦਿਨ ਢਹਿਣਾ ਪੈਂਦਾ ਏ, ਜਿੱਥੇ ਰੱਖੇ ਮਾਲਕ ਉੱਥੇ ਰਹਿਣਾ ਪੈਂਦਾ ਏ, ਜਿੱਥੇ ਰੱਖੇ ਮਾਲਕ ਉੱਥੇ ਰਹਿਣਾ ਪੈਂਦਾ ਏ। ਸੋ YouTube ਵਾਲਿਓ, ਦੋਸਤੋ, ਮਿੱਤਰੋ, ਤੁਹਾਨੂੰ ਜਿਹੜੀਆਂ ਆਪਣੀਆਂ ਅੱਜ ਦੀ ਜਿਹੜੀ ਇਹ ਸਾਹਿਤਕ ਜੋ ਤੁਹਾਡੇ ਨਾਲ ਪਲ ਸੀ, ਤੁਹਾਨੂੰ ਕਿੱਦਾਂ ਦੇ ਲੱਗੇ, ਤੁਸੀਂ ਹਮੇਸ਼ਾ ਥੱਲੇ ਕਮੈਂਟ ਬਾਕਸ ਦੇ ਵਿੱਚ ਸਾਡੇ ਨਾਲ ਜ਼ਰੂਰ ਸਾਂਝਾ ਕਰਿਓ। ਸੋ ਅੱਜ ਦੇ ਲਈ ਇੰਨਾ ਹੀ, ਫੇਰ ਸਹੀ ਕਿਸੇ, ਧੰਨਵਾਦ ਜੀ।
ਇਹ ਕੀ ਹੋ ਗਿਆ?